ਮੇਰੇ ਮੇਰੀ ਗੱਲ ਪਲੀਜ਼ ਸਟਾਰਟਿੰਗ ਤੋਂ ਸੁਣ ਲਿਓ।
ਹਾਂ ਹਾਂ, ਬੋਲੋ।
ਮੈਨੂੰ ਨਹੀਂ ਪਤਾ ਤੁਹਾਨੂੰ ਕਿਸੇ ਨੇ ਕੀ ਕਿੱਦਾਂ ਕਿਹਾ, ਕਿੱਦਾਂ ਨਹੀਂ ਕਿਹਾ ਨਾ।
ਹੂੰ।
ਪਹਿਲੀ ਗੱਲ ਤਾਂ ਸਾਡੇ ਰਿਲੇਸ਼ਨ 'ਚ ਬਹੁਤ ਪ੍ਰੋਬਲਮ ਚੱਲਦੀ ਸੀ ਮੇਰੇ ਤੇ ਪਵਨੇ ਦੇ ਵਿੱਚ, ਜਦੋਂ ਆਪਾਂ ਸੈਪਰੇਟਲੀ ਰਹਿੰਦੇ ਪਏ ਸੀ, ਠੀਕ ਆ?
ਠੀਕ ਆ, ਠੀਕ ਆ।
ਤੇ ਜਦੋਂ ਮੈਂ ਸਨੇਹਾ ਦੇ ਬਰਥਡੇ ਤੇ ਗਈ ਸੀਗੀ।
ਠੀਕ ਆ।
ਮੇਰੇ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ, ਮੈਂ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦੀ ਆ।
ਠੀਕ ਠੀਕ ਆ। ਨਹੀਂ, ਮੈਂ ਤੈਨੂੰ ਇੱਕ ਗੱਲ ਪਹਿਲਾਂ ਪੁੱਛਣਾ ਚਾਹੂੰਗਾ।
ਠੀਕ ਹੈ। ਮੈਂ ਕਹਾਂ
ਮੈਂ ਤੈਨੂੰ ਇੱਕ ਗੱਲ ਪੁੱਛਣੀ ਸੀਗੀ ਕਿ ਮੈਂ ਆਪਾਂ ਜਿਹੜਾ ਕੋਈ ਗੱਲ ਕੀਤੀ ਹੈ ਨਾ ਕਿਸੇ ਦੀ ਵੀ, ਤੁਹਾਨੂੰ ਕਿਸੇ ਨੇ ਕੁਝ ਕਿਹਾ ਵਾ ਚੀਜ਼ ਦਾ ਕਿ ਤੁਹਾਡੇ ਬਾਰੇ ਉਹ ਗੱਲ?
ਹਾਂਜੀ। ਨਹੀਂ ਵੀਰੇ, ਮੈਨੂੰ ਲੱਗਾ ਕਿ ਮੇਰੇ ਬਾਰੇ ਮੈਨੂੰ ਕਿਸੇ ਦੇ ਮੈਸੇਜ ਆਈ ਜਾਂਦੇ ਆ ਇੰਸਟਾ ਤੇ ਕਿ ਤੁਹਾਡੇ ਬਾਰੇ ਸੱਪ ਕੱਢੇ।
ਹਾਂ, ਕਿਉਂਕਿ ਸਾਨੂੰ ਪੇਜਾਂ ਵਾਲੇ ਤੋਂ ਸਾਨੂੰ ਪੇਜਾਂ ਵਾਲਿਆਂ ਨੂੰ ਮੈਸੇਜ ਬਹੁਤ ਕੀਤੇ ਸੀਗੇ, ਬਟ ਮੈਂ ਕਿਹਾ ਕਿ ਸ਼ਾਇਦ ਇਹ ਨਾ ਹੋਵੇ ਕਿਸੇ ਨੇ ਪਾ ਦਿੱਤਾ ਹੋਵੇ ਚੱਕਰ, ਮੈਂ ਤਾਂ ਪੁੱਛ ਰਿਹਾ ਕਿਸੇ ਨੇ ਪਾਇਆ ਤੇ ਨਹੀਂ ਤੇ ਕੁਛ।
ਤੇ ਮੈਨੂੰ ਨਾ ਮੈਂ ਵੀਰੇ ਇੱਕ ਗੱਲ ਆਪਣੇ ਕਸਮ ਖਾ ਕੇ ਬਾਬਾ ਦੀਪ ਸਿੰਘ ਜੀ ਦੀ ਸਹੁੰ ਖਾ ਕੇ ਕਹਿੰਦੀ ਆ, ਮੇਰੇ ਮਨ ਦੇ ਵਿੱਚ ਬਿਲਕੁਲ ਵੀ ਖੋਟ ਨਹੀਂ ਸੀ।
ਹਾਂ ਹਾਂ।
ਮੈਨੂੰ ਨਹੀਂ ਪਤਾ ਮੈਂ ਉਹਦੇ ਬਰਥਡੇ ਦੇ ਉੱਤੇ, ਮੈਂ ਝੂਠ ਨਹੀਂ ਬੋਲਦੀ, ਮੈਂ ਵਾਈਨ ਪੀਤੀ ਸੀ ਸਨੇਹਾ ਦੇ ਬਰਥਡੇ ਤੇ।
ਹੂੰ ਹੂੰ ਹੂੰ
ਮੇਰੇ ਮੈਂ ਸੱਚੀ ਕਸਮੀ ਵਾਲੀ ਕਹਿੰਦੀ, ਮੈਨੂੰ ਆਪਣੇ ਮਾਂ ਪਿਓ ਦੀ ਸਹੁੰ ਲੱਗੇ, ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੀ ਆ, ਮੈਨੂੰ ਉਹਨਾਂ ਦੀ ਸਹੁੰ ਲੱਗੇ, ਮੈਨੂੰ ਬਾਬਾ ਦੀਪ ਸਿੰਘ ਜੀ ਦੀ ਸਹੁੰ ਲੱਗੇ।
ਹੂੰ।
ਮੈਨੂੰ ਉਸ ਤੋਂ ਬਾਅਦ ਚ ਵੀਰੇ ਮੇਰੇ ਨਾਲ ਮੇਰੇ ਦੀਦੀ ਵੀ ਗਈ ਹੋ ਸੀ, ਜਿਨ੍ਹਾਂ ਦੇ ਸਲੂਨ ਤੇ ਮੈਂ ਕੰਮ ਕਰਦੀ, ਮੁੜ ਮੁੜ ਕੇ ਮੈਂ ਸਿੱਖਿਆ ਸਾਰਾ ਉਹਨਾਂ ਕੋਲੋਂ।
ਓਕੇ। ਠੀਕ
ਉਹ ਮੇਰੇ ਨਾਲ ਸੀ, ਉਹ ਮੇਰੇ ਨਾਲ ਸਵੇਰੇ ਉੱਠ ਕੇ ਨਾਰਾਜ਼, ਮੈਨੂੰ ਬਿਲਕੁਲ ਸਮਝ ਨਾ ਲੱਗੇ।
ਠੀਕ ਠੀਕ
ਮੈਂ ਹੁਣ ਵੀ ਕਸਮ ਖਾ ਕੇ ਕਹਿੰਦੀ, ਮੈਂ ਕਹਿੰਦੀ ਵੀਰੇ ਮੇਰਾ ਸਾਰਾ ਪਰਿਵਾਰ ਮੈਂ ਕਹਿੰਦੀ ਖਤਮ ਹੋ ਜੇ, ਜੇ ਮੈਂ ਇੱਕ ਪਰਸੈਂਟ ਵੀ ਝੂਠ ਬੋਲਦੀ ਹੋਵਾਂ। ਮੇਰੇ ਦਿਮਾਗ ਦੇ ਵਿੱਚ, ਤੁਸੀਂ ਮੰਨੋਗੇ, ਮੇਰੀ ਜ਼ਿੰਦਗੀ 'ਚ ਅੱਜ ਪਹਿਲੀ ਵਾਰੀ ਹੋਈ ਕਿ ਕੁਛ ਹੋਇਆ ਤੇ ਮੇਰੇ ਦਿਮਾਗ ਦੇ ਵਿੱਚ ਇੱਕ ਪਰਸੈਂਟ ਵੀ ਉਹ ਗੱਲ ਆਈ ਨਹੀਂ। ਮੈਂ ਸਵੇਰੇ ਉੱਠ ਕੇ ਮੈਂ ਮਾ- ਮੈਂ ਆਪਣੇ ਦੀਦੀ ਨੂੰ ਬੁਲਾਇਆ, ਉਹ ਮੇਰੇ ਨਾਲ ਬੋਲਣ ਨਾ ਸਹੀ ਤਰ੍ਹਾਂ। ਮੈਂ ਕਿਹਾ ਤੁਹਾਨੂੰ ਕੀ ਗੱਲ ਹੋਈ?
ਠੀਕ ਆ।
ਕਹਿੰਦੇ ਤੁਹਾਨੂੰ ਤੁਹਾਨੂੰ ਕੁਛ ਵੀ ਨਹੀਂ ਪਤਾ ਹੈਗਾ, ਕਹਿੰਦੇ ਤੁਹਾਨੂੰ ਫੀਲ ਹੀ ਨਹੀਂ ਹੋ ਰਿਹਾ। ਮੈਂ ਕਿਹਾ ਕੀ ਗੱਲ ਕੀ ਹੋਈ? ਮੈਂ ਕਿਹਾ ਮੈਨੂੰ ਗੱਲ ਤਾਂ ਦੱਸੋ। ਫਿਰ ਮੈਂ ਉਹਨਾਂ ਨੂੰ ਸੋਕ ਲਾ ਕੇ ਉਹਨਾਂ ਨਾਲ ਲੜ ਕੇ ਮੁੜ ਕੇ ਮੈਂ ਉਹਨਾਂ ਤੋਂ ਗੱਲ ਪੁੱਛੀ ਵੀ ਕੀ ਗੱਲ। ਮੈਂ ਕਿਹਾ ਪਤਾ ਨਹੀਂ ਮੈਂ ਇਹਨਾਂ ਨਾਲ ਲੜੀ ਜਾਂ ਕੁਛ, ਮੈਂ ਕਿਹਾ ਕਿਉਂਕਿ ਮੈਨੂੰ ਕੱਖ ਵੀ ਨਹੀਂ ਯਾਦ ਬਾਅਦ ਦਾ।
ਹੂੰ।
ਮੈਂ ਲਾਸਟ ਗੱਲ ਹੋਈ ਮੇਰੀ ਪੰਮੇ ਨਾਲ, ਪਵਨ ਨਾਲ ਲੜਾਈ ਹੋਈ ਜਾਂਦੀ ਸੀ ਮੇਰੀ ਪੰਮੇ ਨਾਲ। ਲਾਸਟ ਜੀ ਥੋੜੀ ਜਿਹੀ ਗੱਲ ਹੋਈ, ਮੈਂ ਕਿਹਾ ਇੱਦਾਂ ਦਾ ਕਰਕੇ ਵੀ ਆਪਾਂ ਇੱਥੇ ਆ, ਫਿਰ ਇੱਥੋਂ ਆਪਾਂ ਚੱਲੇ ਆ। ਮੈਨੂੰ ਜਾ ਕੇ ਇੱਕ ਵਾਰ ਦੱਸਿਆ ਕਿ ਮੈਂ ਇੱਥੇ ਪਹੁੰਚ ਗਈ। ਮੁੜ ਕੇ ਪਵਨੇ ਨੇ ਵੀ ਮੈਨੂੰ ਫੋਨ ਨਹੀਂ ਕੀਤਾ। ਮੈਂ ਮੁੜ ਕੇ ਮੈਨੂੰ ਵੀ ਕੁਛ ਨਹੀਂ ਯਾਦ ਵੀ ਕੀ ਗੱਲ ਹੋਈ, ਕੀ ਗੱਲ ਨਹੀਂ ਹੋਈ, ਮੈਨੂੰ ਨਹੀਂ ਪਤਾ ਮੈਂ ਇਹੋ ਜਿਹਾ ਕੀ ਖਾਧਾ, ਕੀ ਪੀਤਾ।
ਓਕੇ। ਠੀਕ।
ਠੀਕ ਕਹਿੰਦੀ ਵੀਰੇ ਮੈਨੂੰ ਨਾ ਤੁਸੀਂ ਤੈਨੂੰ ਭਾਵੇਂ ਕਹਿ ਦੋ ਵੀ ਮੈਂ ਜਾਨ ਦੇ ਕੇ ਵੀ ਇਹ ਚੀਜ਼ ਪ੍ਰੂਵ ਕਰ ਦਵਾਂ ਨਾ ਵੀ ਹਾਂ ਤੂੰ ਇਹ ਜਾਣ ਕੇ ਕੀਤਾ। ਪਹਿਲੀ ਗੱਲ ਮੈਂ ਇੱਕ ਗੱਲ ਦੱਸਣਾ ਚਾਹੁੰਦੀ ਵੀਰੇ, ਮੈਨੂੰ ਮੇਰੀ ਫੈਮਿਲੀ ਨਾਲ, ਮੈਨੂੰ ਪਵਨੇ ਨਾਲ ਬਹੁਤ ਜ਼ਿਆਦਾ ਪਿਆਰ ਹੈ। ਸਿੱਧੀ ਗੱਲ ਇਹ ਦੱਸ, ਮੈਂ ਸੱਚੀ ਕਹਿੰਦੀ ਨਾ ਮੈਂ ਮੈਂ ਨਾ ਸੱਚੀ ਵੀਰੇ ਮੈਂ ਮੈਂ ਤੁਸੀਂ ਮੇਰੀ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ।
ਨਹੀਂ ਨਹੀਂ, ਤੁਸੀਂ ਰੋ ਨਾ, ਤੁਸੀਂ ਰੋ ਨਾ, ਪਹਿਲੀ ਗੱਲ ਤੁਸੀਂ ਰੋਣਾ ਬੰਦ ਕਰੋ, ਕੋਈ ਗੱਲ ਨਹੀਂ।
ਮੈਨੂੰ ਨਾ ਕੱਲ ਸਵੇਰੇ ਮੈਸੇਜ ਆਇਆ ਸੀ, ਸਵੇਰੇ ਜਦੋਂ ਮੈਂ ਉੱਠੀ ਆ,
ਹੂੰ
ਆਹ ਵਾਲਾ ਕਿ ਤੁਹਾਡਾ ਇਹ ਕਰਨਾ, ਏਦਾਂ ਓਦਾਂ ਕਰਨਾ। ਮੈਂ ਮੈਂ ਡਰਦੀ ਮਾਰੀ ਮੈਂ ਜਾ ਕੇ ਦੇਖੀ ਵੀਡੀਓ ਨਾ ਵੀਰੇ, ਮੈਂ ਉਦੋਂ ਦਾ ਕੁਝ ਖਾ ਰਹੀ, ਮੈਨੂੰ ਕੁਝ ਸਮਝ ਹੀ ਨਹੀਂ ਲੱਗ ਰਿਹਾ।
ਕਿਉਂਕਿ ਪਤਾ
ਇੱਕ ਮੈਂ ਇਕੱਲੀ ਆ ਘਰੇ, ਬਿਲਕੁਲ ਏਦਾਂ ਏਦਾਂ ਦੇ ਖਿਆਲ ਆਈ ਜਾਂਦੇ ਆ ਮੈਨੂੰ।
ਉਹ ਕਹਿੰਦਾ ਮੇਰੇ ਕੋਲ ਹੋਟਲ ਦੀਆਂ ਰਿਕਾਰਡਿੰਗਾਂ, ਮੇਰੇ ਕੋਲ।
ਵੀਰੇ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਆ।
ਹਾਂ
ਮੈਨੂੰ ਮੈਨੂੰ ਸਾਰਾ ਕੁਝ ਪਹਿਲਾਂ ਤੋਂ ਪਤਾ ਆ। ਜਿੱਦਣ ਇਹ ਗੱਲ ਹੋਈ, ਜਦੋਂ ਮੈਨੂੰ ਪਤਾ ਲੱਗਾ ਵੀ ਆਹ ਕੁਝ ਹੋਇਆ, ਮੈਨੂੰ ਪਤਾ ਵੀਰੇ, ਮੈਂ ਪੰਜ ਦਿਨ ਦੀ ਨਿਕਲੀ ਸੀ ਘਰੋਂ, ਠੀਕ ਆ। ਜਿਹੜੀ ਸਨੇਹਾ ਆ, ਮੇਰੀ ਦੀਦੀ ਆ, ਜਿਹੜੇ ਮੇਰੇ ਨਾਲ ਸੀ, ਇਹ ਸਾਰੀ ਕੰਡੀਸ਼ਨ ਉਹਨਾਂ ਨੂੰ ਪਤਾ ਆ ਹੁਣ, ਕਿਉਂਕਿ ਮੈਂ ਕੁਝ ਦੱਸ ਹੀ ਨਹੀਂ ਸਕਦੀ ਸੀ ਕਿਸੇ ਨੂੰ ਵੀ ਮੇਰੇ ਨਾਲ ਕੀ ਹੋਇਆ ਕੀ ਨਹੀਂ।
ਹੂੰ।
ਇੱਕ ਤਰ੍ਹਾਂ ਦਾ ਮੇਰੇ ਮੈਂ ਦੱਸਾਂ ਨਾ ਵੀ ਰੇਪ ਕਹਿ ਲਓ ਨਾ, ਉਹ ਚੀਜ਼ ਮੇਰੇ ਨਾਲ ਏਦਾਂ ਕ੍ਰੀਏਟ ਕੀਤੀ ਗਈ ਕਿ ਮੈਨੂੰ ਕੋਈ ਵੀ ਨਹੀਂ ਪਤਾ। ਮੈਂ ਮੁੜ ਕੇ ਇੱਕ ਇੱਕ ਜਣੇ ਦੀਆਂ ਰਿਕੁਐਸਟਾਂ ਪਾਵਾਂ ਵੀ ਤੁਸੀਂ ਝੂਠ ਤਾਂ ਨਹੀਂ ਬੋਲਦੇ।
ਪਰ ਨਹੀਂ ਪਤਾ, ਮੈਂ ਜੋ ਮੈਨੂੰ ਪ੍ਰੂਫ ਜੋ ਮੈਨੂੰ ਪ੍ਰੂਫ ਆਇਆ, ਉਹਦੇ ਚ ਚੈਟਾਂ ਉਹਦੇ ਚ ਚੈਟ, ਉਹਨੇ ਪਤਾ ਨਹੀਂ ਚੈਟਾਂ ਭੇਜੀਆਂ, ਕਹਿੰਦਾ ਮੇਰੇ ਕੋਲ ਵੀਡੀਓ ਹੈਗੀਆਂ ਨੇ, ਹੋਟਲ ਦੀ ਵੀਡੀਓ ਹੈਗੀਆਂ ਨੇ, ਜੇ ਤੁਹਾਨੂੰ ਚਾਹੀਦੀਆਂ ਨੇ ਪੈਸੇ ਪੈਸੇ ਦੇ ਦਿਓ ਮੈਨੂੰ, ਮੈਂ ਦੇ ਦੂੰਗਾ।
ਮੈਨੂੰ ਉਦੋਂ ਤੋਂ ਹੀ ਪਤਾ ਸੀ। ਮੈਂ ਤੁਹਾਨੂੰ ਵੀਰੇ ਮੈਂ ਤੁਹਾਨੂੰ ਮੈਂ ਤੁਹਾਨੂੰ ਵੀਰੇ ਸਹੀ, ਮੈਂ ਤੁਹਾਨੂੰ ਬਿਲਕੁਲ ਕਲੀਅਰਲੀ, ਮੇਰੇ ਵੱਲੋਂ ਕੁੱਖ ਵੀ ਨਹੀਂ ਸੀ। ਮੈਂ ਵੀਰੇ ਉਹਨੂੰ ਜਾਣਦੀ ਵੀ ਨਹੀਂ ਸੀ ਬੰਦੇ ਨੂੰ। ਮੈਂ ਤਾਂ ਸਹੀ ਦੱਸਾਂ, ਫਿਰ ਜਿੱਦਾਂ ਨਾਰਮਲੀ ਆਪਾਂ ਜਾਂਦੇ ਕਿਸੇ ਨੂੰ, ਕੋਈ ਸਾਡੇ ਨਾਲ ਆਇਆ ਵਾ ਕਿਤੇ ਪਾਰਟੀ 'ਚ, ਆਪਾਂ ਮਾੜਾ ਮੋਟਾ ਹੈਲੋ ਹਾਈ ਬੁਲਾ ਲਈਏ, ਠੀਕ ਹੈ। ਉਹ ਹੀ ਵੀਰੇ, ਮੈਨੂੰ ਨਹੀਂ ਪਤਾ ਉਹ ਬੰਦਾ ਉੱਥੇ ਕੀ ਕਰਨ ਨੂੰ ਰੁਕਿਆ, ਕਿੱਦਾਂ ਕਿਸੇ ਨੇ ਮੈਨੂੰ ਉਹਦੇ ਨਾਲ ਜਾਣ ਦੇ ਦਿੱਤਾ। ਜੇ ਮੈਂ ਉਹ ਚ ਨਹੀਂ ਸੀ, ਮੇਰੇ ਨਾਲ ਸੀ ਇਹ, ਮੇਰੇ ਨਾਲ ਸੀਗੀਆਂ ਇਹ, ਮੇਰੇ ਨਾਲ ਪਿਆਰ ਕੀਤਾ। ਮੇਰੇ ਪਰਸੋਂ ਦੀ ਗੱਲ ਆ, ਮੈਂ ਸਨੇਹਾ ਬਾਰੇ ਇੱਥੇ ਮੈਂ ਜਿੱਥੇ ਬੈਠੀ ਸੀ ਨਾ, ਮੇਰੀਆਂ ਸਹੇਲੀਆਂ ਆ ਕੁੜੀਆਂ ਦੋ ਬੜੀਆਂ, ਇਸ ਸਨੇਹਾ ਬਾਰੇ ਪੁੱਠੀ ਸਿੱਧੀ ਗੱਲ ਕਰਦੀਆਂ ਸੀਗੀਆਂ ਵੀ ਏਦਾਂ ਓਦਾਂ ਹੀ, ਇਹ ਉਹ ਮੁੰਡਾ ਬਹੁਤ ਚੰਗਾ ਸੀ ਲਾਲੀ। ਸੱਚੀ ਮਤਲਬ ਤੁਸੀਂ ਮੰਨੋਗੇ, ਮੈਂ ਮੈਂ ਉਹਦੇ ਪਿੱਛੇ ਉੱਥੇ ਉੱਥੇ ਸਟੈਂਡ ਲਿਆ। ਮੈਂ ਕਿਹਾ ਨਹੀਂ, ਮੈਂ ਕਿਹਾ ਸਨੇਹਾ ਮਾੜੀ ਨਹੀਂ ਹੈਗੀ, ਪਰ ਮੈਨੂੰ ਪਤਾ ਮੇਰੇ
ਪਤਾ ਕੀ ਆ, ਮੈਨੂੰ ਜਿਹੜੀ ਮੈਨੂੰ ਜਿਹੜੀ ਮੈਨੂੰ ਜਿਹੜੀ ਚੈਟਾਂ ਆਈਆਂ ਨਾ, ਪਹਿਲਾਂ ਮੇਰੀ ਗੱਲ ਸੁਣ, ਮੇਰੇ ਕੋਲ ਮੈਨੂੰ ਜਿਹੜੀ ਚੈਟਾਂ ਆਈਆਂ, ਉਹਦੇ ਚ ਉਹਦੇ ਚ ਗੱਲ ਇਹ ਹੈ ਕਿ ਇਹ ਗੱਲ ਹੋ ਰਹੀ ਸੀ ਕਿ ਤੁਸੀਂ ਉਹਨੂੰ ਖੁਦ ਬੁਲਾਇਆ ਉੱਥੇ ਐਡਰੈਸ ਦੇ ਕੇ, ਮੈਨੂੰ ਇਹ ਚੈਟ।
ਵੀਰੇ ਮੈਨੂੰ ਮੈਂ ਨਾ ਮੈਨੂੰ ਜਿੱਦਾਂ ਤੁਸੀਂ ਕਹੋਗੇ ਨਾ, ਮੈਂ ਤੁਹਾਨੂੰ ਉੱਦਾਂ ਯਕੀਨ ਦਿਵਾਉਣ ਨੂੰ ਤਿਆਰ ਆ। ਮੈਨੂੰ ਕਹੋ ਨਾ, ਮੈਂ ਸੱਚੀ ਮੇਰੇ ਆਪਣੀ ਜਾਨ ਦੇ ਦੂੰ। ਮੈਂ ਨਾ ਅੱਜ ਮੈਂ ਸੱਚੀ ਕਹਿੰਦੀ ਆ, ਮੈਨੂੰ ਬਾਬਾ ਦੀਪ ਸਿੰਘ ਜੀ ਦੇ ਮੂਹਰੇ ਬਹਿ ਕੇ ਕਹਿੰਦੀ ਇਹ ਗੱਲ, ਵਾਹਿਗੁਰੂ, ਜੇ ਮੈਂ ਝੂਠ ਬੋਲਦੀ ਹਾਂ ਜਾਂ ਮੈਂ ਉਸ ਬੰਦੇ ਨੂੰ ਜਾਣਦੀ ਹਾਂ, ਵੀਰੇ ਤੁਸੀਂ ਮੇਰੀ ਇੱਕ ਗੱਲ ਮੰਨੋ।
ਹੂੰ ਹੂੰ
ਤੁਸੀਂ ਕਿਤੇ ਗਏ ਆ, ਤੁ- ਤੁਸੀਂ ਕਿਸੇ ਤੇ ਯਕੀਨ ਤੇ ਜਾਂਦੇ ਕਿਤੇ। ਪਹਿਲੀ ਗੱਲ, ਮੈਨੂੰ ਪਵਨ ਕਿਤੇ ਏਦਾਂ ਦੀ ਜਗ੍ਹਾ ਤੇ ਜਾਣ ਨਹੀਂ ਦਿੰਦਾ, ਮੈਨੂੰ ਸਨੇਹਾ ਕਰਕੇ ਜਾਣ ਦਿੱਤਾ।
ਹੂੰ
ਦੂਜੀ ਗੱਲ, ਨਹੀਂ ਪਤਾ ਸੀਗਾ ਕਿ ਹੋਟਲ ਵਿੱਚ ਰੁਕਣਾ ਆ, ਠੀਕ ਆ।
ਹੂੰ
ਦੇਖੋ ਹੁਣ ਤੁਸੀਂ ਸਹੀ ਹਾਲਤ ਵਿੱਚ ਨਹੀਂ ਹੈਗੇ, ਤੁਸੀਂ ਪਤਾ ਨਹੀਂ ਕੀ ਖਾ ਪੀ ਲਿਆ, ਤੁਹਾਨੂੰ ਪਤਾ ਨਹੀਂ ਲੱਗਾ ਉਸ ਚੀਜ਼ ਦਾ ਬਿਲਕੁਲ ਵੀ।
ਹੂੰ ਹੂੰ
ਤੇ ਨਾਲ ਦਿਆਂ ਦੀ ਜ਼ਿੰਮੇਵਾਰੀ ਬਣਦੀ ਨਾ ਮੇਰੇ, ਮੈਂ ਆਪਣੀ ਦੀਦੀ ਨਾਲ ਵੀ ਇੰਨੀ ਨਾਰਾਜ਼ ਸੀ ਵੀ ਤੁਹਾਨੂੰ ਇਹ ਕਦੇ ਤੁਸੀਂ ਮੇਰੇ ਛੱਡਿਆ ਕੀਤਾ ਕੀ ਹੈ ਬੰਦੇ ਕੋਲੇ।
ਹੂੰ।
ਮੇਰੇ ਨਾਲ ਜੋ ਮਰਜ਼ੀ ਹੁੰਦਾ, ਮੈਨੂੰ ਕੀ ਪਤਾ ਮੇਰੇ ਨਾਲ ਬੰਦ ਕਮਰੇ 'ਚ ਕੀ ਕੀ ਹੋਇਆ।
ਮੇਰੇ ਮੈਂ ਸੱਚੀ ਕਹਿਣਾ ਚਾਹੁੰਦੀ ਹਾਂ ਗੱਲ, ਮੈਂ ਕਹਿੰਦੀ ਬਾਬਾ ਜੀ, ਮੇਰੇ ਮਨ 'ਚ ਇੱਕ ਪਰਸੈਂਟ ਵੀ ਖੋਟ ਹੋਵੇ ਨਾ ਮੇਰੇ, ਮੈਂ ਸੱਚੀ ਬਹੁਤ ਬੁਰੀ ਫਸੀ ਹੈ, ਮੈਂ ਬਹੁਤ ਬੁਰੀ ਫਸੀ ਆ।
ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਮੈਂ ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਕੋਈ ਪੇਜ ਪੂਜ ਵਾਲਾ ਵੀ।
ਮੈਂ ਆਪਣੇ ਪਵਨੇ ਨੂੰ ਮੇਰੇ ਮੈਂ ਆਪਣੇ ਪਵਨੇ ਨੂੰ, ਆਪਣੇ ਮੰਮੀ ਡੈਡੀ ਨੂੰ ਮੈਂ ਬਹੁਤ ਪਿਆਰ ਕਰਦੀ ਆ, ਮੈਂ ਮਰ ਜੂ ਇਹਨਾਂ ਕਰਕੇ। ਮੈਂ ਕਹਿੰਦੀ ਵਾਹਿਗੁਰੂ, ਮੈਂ ਇੱਥੇ ਤੱਕ ਪਹੁੰਚੀ ਨਾ, ਮੈਂ ਕਹਿੰਦੀ ਮੇਰੇ ਘਰ ਵਾਲੇ ਨੇ ਮੈਨੂੰ ਇੱਥੇ ਤੱਕ ਲਿਆਂਦਾ, ਜਿਹੜਾ ਮੇਰਾ ਸੁਪਨਾ ਸੀ ਬਾਹਰ ਆਉਣ ਤੱਕ ਦਾ, ਆਹ ਸਾਰਾ ਕੁਝ ਵੀ ਮੇਰੇ ਤੋਂ ਖੋਹ ਲਵੇ। ਜੇ ਮੈਂ ਇੱਕ ਪਰਸੈਂਟ ਵੀ ਝੂਠ ਬੋਲਦੀ ਹੋਵਾਂ ਜਾਂ ਮੇਰੇ ਮਨ 'ਚ ਕਾਣ ਹੋਵੇ ਵੀਰੇ, ਮੈਂ ਉਸ ਬੰਦੇ ਦੀਆਂ ਵੀ ਮਿੰਨਤਾਂ ਪਾਈਆਂ ਮੁੜ ਕੇ ਫੋਨ ਕਰਕੇ, ਮੈਂ ਕਿਹਾ ਮੈਨੂੰ ਨਹੀਂ ਪਤਾ ਕੀ ਗੱਲ ਹੋਈ ਕੀ ਨਹੀਂ ਹੋਈ, ਪਰ ਪਲੀਜ਼ ਮੇਰੇ ਬਾਰੇ ਆਹ ਕੁਝ ਨਾ ਦੁਆ ਕਰੀ, ਮੇਰੇ ਮਨ 'ਚ ਕੁਝ ਨਹੀਂ ਸੀ।
ਹੂੰ।
ਜੇ ਤੈਨੂੰ ਪਤਾ ਸੀ ਤਾਂ ਮੈਂ ਸਹੀ ਹਾਲਤ ਵਿੱਚ ਨਹੀਂ ਆ, ਤੁਹਾਡੀ ਸਾਰਿਆਂ ਦੀ ਗਲਤੀ ਬਣਦੀ ਆਏ, ਤੁਸੀਂ ਜ਼ਿੰਮੇਵਾਰ ਆ, ਮੈਂ ਨਹੀਂ, ਰੱਬ ਦੇਖਦਾ ਪਿਆ ਵੀ ਮੈਂ ਉਹ ਨਹੀਂ ਸੀ ਵੀਰੇ। ਮੈਂ
ਠੀਕ ਹੈ, ਠੀਕ ਹੈ, ਕੋਈ ਨਾ, ਮੈਂ ਨਾ ਇਦਾਂ ਕਰਦਾ, ਤੁਹਾਨੂੰ ਪ- ਪਵਨ ਨੂੰ ਗਲਤ ਨਹੀਂ ਪਤਾ, ਪਵਨ ਨੂੰ ਗਲਤ ਨਹੀਂ ਪਤਾ ਇਸੇ ਤਰ੍ਹਾਂ।
ਨਹੀਂ ਵੀਰੇ, ਮੈਨੂੰ ਇਹੀ ਡਰ ਆ, ਮੈਂ ਸੱਚੀ ਮੇਰੀ ਜ਼ਿੰਦਗੀ ਮੈਂ ਫਾਈਟਰ ਫਿਰ ਵੀ ਪਲਾਨ ਕਰਦੇ ਪਈ।
ਨਹੀਂ, ਕੋਈ ਨਾ, ਮੈਂ ਨਾ ਮੈਂ ਕਿਸੇ ਪੇ- ਜ- ਜ-
ਮੇਰੀ ਸਿਹਤ ਪਹਿਲੇ ਠੀਕ ਨਹੀਂ ਸੀ ਕਿ ਮੈਂ ਖਾਂਦੀ ਆ ਤੇ ਕਿ ਮੈਂ ਨਾ ਮੇਰੇ ਤੋਂ ਕੁਝ ਖਾਧਾ ਜਾ ਰਿਹਾ, ਮੇਰਾ ਮੇਰੇ ਦਮ ਵੀ ਘੁੱਟੀ ਜਾ ਰਿਹਾ, ਮੇਰਾ ਦਿਲ ਕਰਦਾ ਮੈਂ ਕੁਝ ਖਾ ਕੇ ਮਰ ਜਾ, ਪਰ ਮੈਨੂੰ ਇੰਨਾ ਪਤਾ ਮੇਰੇ ਕੀਤਾ ਸਨੇਹਾ ਨੇ ਕੀਤਾ ਸਾਰਾ ਕੁਝ। ਉਹ ਮੈਨੂੰ ਇਗਨੋਰ ਕਰਦੀ ਪਈ ਉਦੋਂ ਦੀ।
ਨਹੀਂ ਨਹੀਂ, ਕੋਈ ਨਾ, ਤੁਸੀਂ ਏਦਾਂ ਕਰੋ।
ਮੈਂ ਉਹਦੇ ਕੋਲ ਇੰਨੀ ਵਾਰ ਇਹ ਚੀਜ਼ ਦੀ ਗਲਤੀ ਫੀਲ ਕੀਤੀ, ਮੈਂ ਕਿਹਾ ਸਨੇਹਾ, ਤੇਰੇ ਨਾਲ ਕਿੰਨਾ ਕੁਝ ਹੋਇਆ ਜ਼ਿੰਦਗੀ 'ਚ, ਮੈਂ ਅੱਜ ਤੱਕ ਮੇਰੇ ਇਹਦੇ ਬਾਰੇ ਮਾੜੀ ਨਹੀਂ ਸੁਣੀ। ਮੈਨੂੰ ਨਹੀਂ ਪਤਾ ਉਹ ਕੁੜੀ ਮੇਰੇ ਬਾਰੇ ਕਿੱਦਾਂ ਕੀ ਫੀਲ ਕਰਦੀ, ਮੇਰੇ ਬਾਰੇ ਕੀ ਗੱਲਾਂ ਕਰਦੀ ਆ, ਪਰ ਅੱਜ ਤੱਕ ਵੀ ਮੇਰੇ ਉਹਦੀ ਪਿੱਠ ਸੁਣਦੀ।
ਹੂੰ।
ਮੈਂ ਕਹਿੰਦੀ ਮੈਂ ਵਾਹਿਗੁਰੂ ਨੂੰ ਵਾਹਿਗੁਰੂ ਨੂੰ ਮੰਨ ਕੇ ਕਹਿੰਦੀ ਆ ਵੀ ਅੱਜ ਤੱਕ ਵੀ ਮੈਂ ਉਹਦੇ ਬਾਰੇ ਪੁੱਠੀ ਸਿੱਧੀ ਗੱਲ ਕਿਸੇ ਨੂੰ ਕਰਨ ਨਹੀਂ ਦਿੱਤੀ। ਮੈਂ ਹਮੇਸ਼ਾ ਕਿਹਾ, ਮੈਂ ਕਿਹਾ ਮੈਂ ਘਰਦਿਆਂ ਤੱਕ ਨਾ ਲੜਦੀ ਆ ਵੀ ਨਹੀਂ ਹੋਵੇ ਕੁੜੀ।
ਤੁਸੀਂ ਟੈਨਸ਼ਨ ਲਓ, ਮੈਂ ਏਦਾਂ ਕਰੋ, ਮੈਂ ਨਾ ਪੇਜਾਂ ਮੈਂ ਪੇਜਾਂ ਪੂਜਾਂ ਵਾਲੇ ਨਾਲ ਗੱਲ ਕਰਦਾ, ਜਿਹੜੇ ਵੀ ਬੰਦੇ ਪਾ ਰਹੇ ਨੇ, ਜੋ ਇਹੋ ਜਿਹੀ ਚੀਜ਼ ਕਰਦੇ ਨੇ, ਮੈਂ ਉਹਨਾਂ ਨਾਲ ਗੱਲ ਕਰ ਲੈਣਾ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਲਓ ਜਿਹੜੀ ਤੁਸੀਂ ਗੱਲ।
ਵੀਰੇ ਮੈਂ ਸੱਚ ਬੋਲਿਆ, ਮੈਂ ਫਿਰ ਸੱਚੀ ਕਹਿੰਦੀ, ਹੱਥ ਜੋੜਦੀ, ਮੇਰੇ ਨਾਲ ਮੈਂ ਤਾਂ ਸਹੀ ਦੱਸਾਂ, ਮੇਰੇ ਦਿਮਾਗ ਤੇ ਇੰਨਾ ਇਸ ਚੀਜ਼ ਨੇ ਉਹ ਕੀਤਾ ਵਾ ਸੀਗਾ ਨਾ, ਦੁਨੀਆ ਦੀ ਨਿਗਾਹ 'ਚ, ਸਾਰਿਆਂ ਦੀ ਨਿਗਾਹ 'ਚ ਮੈਂ ਮਾੜੀ ਬਣ ਗਈ ਨਾ, ਪਰ ਮੈਂ ਸੱਚੀ ਕਹਿੰਦੀ ਮੇਰੇ ਮੈਨੂੰ ਪਤਾ ਮੈਂ ਉਸ ਕੰਡੀਸ਼ਨ 'ਚ ਆ ਵੀ ਜਿੱਦਾਂ ਮੇਰੇ ਨਾਲ ਕੁਝ ਹੋਇਆ ਐਂਡ ਮੈਨੂੰ ਉਸ ਚੀਜ਼ ਦਾ ਪਤਾ ਵੀ ਨਹੀਂ, ਮੈਨੂੰ ਯੂਜ਼ ਕੀਤਾ ਗਿਆ।
ਤੁਸੀਂ ਟੈਨਸ਼ਨ ਨਾ ਲਓ। ਕੋਈ ਨਾ, ਤੁਸੀਂ ਏਦਾਂ ਕਰੋ, ਮੈਂ
ਮੈਨੂੰ ਕਿਸੇ ਨੇ ਨਹੀਂ ਸਾਂਭਿਆ, ਮੇਰਾ ਘਰ ਵਾਲਾ ਤੱਕ ਨਹੀਂ ਸੀ ਤੇ ਮੈਂ ਉਹਦੇ ਨਾਲ ਰੋ ਕੇ ਦੋ ਦਿਨ ਗੱਲ ਕੀਤੀ। ਉਹ ਮੈਨੂੰ ਪੁੱਛੀ ਜਾਂਦਾ ਸੀ ਮੈਂ ਕੀ ਗੱਲ ਆ, ਮੈਂ ਕਿਹਾ ਨਹੀਂ, ਮੈਂ ਤੇਰੇ ਕਰਕੇ ਅਪਸੈਟ ਆ, ਮੈਂ ਕੀਤਾ ਨਹੀਂ ਉਹਨੂੰ। ਮੈਂ ਸੱਚੀ ਮੇਰੇ ਮੈਨੂੰ ਇੱਕ ਵਾਰ ਕਹਿ ਦੀ ਉਹ ਵੀ ਤੂੰ ਮਰ ਜਾ, ਮੈਨੂੰ ਸੱਚੀ ਆਪਣੇ ਆਪ ਨੂੰ ਵੀ ਬਹੁਤ ਸ਼ਰਮ ਆਉਂਦੀ ਸੋਚ ਕੇ। ਉੱਧਰ ਦੀ ਮੈਂ ਸੌ ਖਾਧੀ ਵੀ ਮੈਂ ਖਾ- ਖਾਣਾ ਪੀਣਾ ਨਹੀਂ, ਚਾਹੇ ਕੋਈ ਹਾਸਾ ਆ ਚਾਹੇ ਮਜ਼ਾਕ ਆ, ਮੈਂ ਇਹਨਾਂ ਦੇ ਕਹਿਣ ਤੇ ਡਰਿੰਕ ਕੀਤੀ, ਮੈਨੂੰ ਨਹੀਂ ਪਤਾ।
ਜਦੋਂ ਤੁਸੀਂ ਤਿੰਨ ਰੂਮ ਬੁੱਕ ਕੀਤੇ ਆ ਤੇ ਤੁਸੀਂ ਹੋਰ ਬੰਦਾ ਕਿਉਂ ਰੱਖਿਆ ਉੱਤੇ? ਜੇ ਰੱਖਿਆ ਵੀ ਆ, ਤੁਹਾਨੂੰ ਪਤਾ ਮੈਂ ਹੈ ਹੀ ਨਹੀਂ ਹੋਸ਼ ਦੇ ਵਿੱਚ। ਕਿਉਂ ਰੱਖਿਆ ਉੱਤੇ? ਜੇ ਰੱਖਿਆ ਵੀ ਆ, ਤੁਹਾਨੂੰ ਪਤਾ ਮੈਂ ਹੈ ਹੀ ਨਹੀਂ ਹੋਸ਼ ਦੇ ਵਿੱਚ। ਤੁਸੀਂ ਮੈਨੂੰ ਕਿੱਦਾਂ ਲਿਜਾਣ ਦਿੱਤਾ? ਉੱਤੋਂ ਇਹਨਾਂ ਨੇ ਖੁਦ ਵੀਡੀਓਜ਼ ਬਣਾਈਆਂ ਸੀ, ਉਹਦੇ ਮੂੰਹ ਚੋਂ ਮੈਂ ਕੱਢੀਆਂ ਸੀ ਐਕਸਰੇ।
ਹੂੰ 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 ਹੂੰ।
ਮੈਨੂੰ ਵੀਰੇ ਮੇਰਾ ਹੀ ਨਹੀਂ ਤਮਾਸ਼ਾ ਬਣਾ ਛੱਡਿਆ। ਸੱਚੀ ਕੋਈ ਯਾਰੀ ਦੋਸਤੀ ਨਹੀਂ ਹੈਗੀ ਅੱਜ ਦੇ ਟਾਈਮ 'ਚ। ਮੈਂ ਆਪਣੇ ਘਰ ਵਾਂਗੂ, ਮੈਂ ਆਪਣੇ ਨਿਆਣਿਆਂ ਵਾਂਗੂ ਸਨੇਹਾ ਨੂੰ ਪਿਆਰ ਕੀਤਾ, ਪਰ ਇਹਨੇ ਮੇਰੇ ਪੈਟ ਤੇ ਉਹ ਕੀਤਾ ਨਾ, ਸੱਚੀ ਸਭ ਕੇ ਨਾਲ ਲੱਗ ਜੇ।
ਤੁਸੀਂ ਤੁਸੀਂ ਰੋ ਨਾ, ਤੁਸੀਂ ਟੈਨਸ਼ਨ ਨਾ ਲਓ, ਰੋ ਨਾ। ਪਤਾ ਕੀ ਹੈ, ਇਹ ਤੁਹਾਡਾ ਤੁਹਾਡਾ ਨੰਬਰ ਹੈ, ਤੁਹਾਡਾ ਇਹ ਤੁਹਾਡਾ ਨੰਬਰ ਹੈ।
ਮੇਰੇ ਤਾਂ ਸੱਚੀ ਮੈਂ ਨਾ ਦੱਸ ਵੀ ਨਹੀਂ ਸਕਦੀ, ਮੇਰੀ ਹਾਲਤ ਉਹ ਹੋਈ ਪਈ ਆ, ਮੈਂ ਹੀ ਭਰਿਆ ਵਾਂਗ ਕੱਲ ਦੀ। ਮੇਰਾ ਮੂੰਹ ਧੋਣ ਤੱਕ ਦਾ ਵੀ ਦਿਲ ਨਹੀਂ ਆ, ਮੇਰਾ ਉੱਠਣ ਦਾ ਵੀ ਮਨ ਨਹੀਂ। ਮੈਂ ਉਹ ਬੰਦਾ ਆਪਣਾ, ਮੇਰਾ ਘਰ ਵਾਲਾ, ਮੈਂ ਉਹਨੂੰ ਵੀ ਮਾੜੀ ਹਾਲਤ 'ਚ ਰੱਖਿਆ ਆਪਣੇ ਦਾਦਾ ਕੁਝ ਖਾਣ ਨੂੰ ਬਣਾਓ ਤਾਂ ਉੱਠ ਕੇ। ਮੈਂ ਸੱਚੀ ਕਹਿੰਦੀ, ਪਰ ਬ- ਤੁਸੀਂ ਇੰਨੀ ਗੱਲ, ਮੈਂ ਮੇਰੇ ਹੱਥ ਜੋੜ ਕੇ ਇੰਨੀ ਕੁ ਮਿੰਟ, ਜੇ ਮੈਂ ਸੱਚੀ ਕਹਿੰਦੀ, ਜੇ ਮੈਂ ਮਾੜੀ ਹੋਈ ਨਾ ਤੇ ਵਾਹਿਗੁਰੂ, ਜੇ ਮੈਂ ਮਾੜੀ ਹੋਈ ਨਾ ਤੇ ਬਾਬਾ ਦੀਪ ਸਿੰਘ ਜੀ ਸਾਰਿਆਂ ਦੀ ਸੁਣਦੇ ਮੇਰੇ, ਮੰਨੋ ਨਾ ਮੰਨੋ, ਕੋਈ ਮੰਨਦਾ ਕੋਈ ਨਹੀਂ ਮੰਨਦਾ। ਜੇ ਮੈਂ ਇੱਕ ਪਰਸੈਂਟ ਵੀ ਮਾੜੀ ਆ ਨਾ, ਮੈਂ ਉਸ ਬੰਦੇ ਨੂੰ ਜਾਣਦੀ ਸੀ ਜਾਂ ਮੇਰੇ ਮਾਈਂਡ 'ਚ ਇੱਕ ਪਰਸੈਂਟ ਵੀ ਕੁਝ ਵੀ ਯਾਦ ਹੋਵੇ ਕਿ ਮੈਂ ਜਾਣ ਕੇ ਕੀਤਾ ਜਾਂ ਮੈਨੂੰ ਯਾਦ ਆ ਜਾਂ ਮੇਰੇ 'ਚ ਖੋਟ ਸੀ, ਸੱਚੀ ਪਰਮਾਤਮਾ ਮੇਰੇ ਸਾਰੇ ਟੱਬਰ ਦਾ ਖਾਤਮਾ ਕਰ ਦੇਵੇ, ਮੇਰੇ ਸਾਰੇ।
ਨਾ ਏਦਾਂ ਨਾ ਬੋਲੋ ਤੁਸੀਂ, ਪਤਾ ਕੀ ਚੱਕਰ ਆ? ਮੈਂ ਤੁਸੀਂ
ਮੈਂ ਮੈਂ ਮੇਰੇ ਮੈਂ ਤੇ- ਮੈਂ ਸਿਰਫ ਮੈਂ ਯਕੀਨ, ਮੇਰੇ ਤੇ ਇੱਕ ਬੰਦਾ ਦਾ ਯਕੀਨ ਕਰੇ, ਮੈਂ ਕਿਸੇ ਨੂੰ ਦੱਸ ਨਹੀਂ ਸਕਦੀ ਮੇਰੇ ਇਹ ਗੱਲ।
ਨਹੀਂ ਨਹੀਂ ਨਹੀਂ, ਕੋਈ ਨਾ।
ਮੈਨੂੰ ਆਪ ਨੂੰ ਬੜੀ ਸ਼ਰਮ ਆਈ ਜਦੋਂ ਤੁਹਾਡੀ ਵੀਡੀਓ ਮੈਂ ਦੇਖੀ। ਮੈਂ ਤੁਸੀਂ ਤੁਸੀਂ ਸੋਚੋ ਵੀ ਮੇਰੇ ਤੇ ਕੀ ਬੀਤੀ ਹੋਊਗੀ। ਮੈਂ ਆਪਣੇ ਨੂੰ ਸੋਚਦੀ ਸੀ ਵੀ ਸਾਰਾ ਕੁਝ ਮੇਰੇ ਮੈਂ ਇਹ ਕਹਿੰਦੀ, ਮੈਂ ਸੱਚੀ ਮੈਂ ਉਸ ਟਾਈਮ ਦੀ ਫੀਲ ਕਰਦੀ ਆਪਣੇ ਆਪ ਨੂੰ ਕਿ ਮੇਰੇ ਨਾਲ ਰੇਪ ਹੋਇਆ ਹੋਇਆ, ਮੇਰਾ ਰੇਪ ਮੇਰੇ ਨਾਲ ਹੀ ਨੇ ਕਰਵਾਇਆ, ਜਿਹਨਾਂ ਤੇ ਮੈਂ ਤਾਂ ਯਕੀਨ ਕਰਦੀ, ਜਿਹਨਾਂ ਤੇ ਯਕੀਨ ਕਰਕੇ ਮੈਨੂੰ ਮੇਰੇ ਘਰ ਵਾਲੇ ਨੇ ਤੋਰਿਆ ਸੀ, ਮੰਮੀ ਉਹਨਾਂ ਨਾਲ ਲੜ ਕੇ ਤੋਰਿਆ ਸੀ ਸਨੇਹਾ ਦੇ ਬਰਥਡੇ ਤੇ ਵੀ ਚੱਲ ਲੜ ਤੋਂ ਕੋਈ ਗੱਲ ਨਹੀਂ।
ਅਸਲ ਜਦੋਂ ਮੈਨੂੰ ਪਤਾ ਲੱਗਾ, ਮੈਨੂੰ ਵੀ ਬੜੀ ਮੈਨੂੰ ਪਹਿਲੀ ਵਾਰ ਪਤਾ ਲੱਗਾ ਤਾਂ ਬੜੀ ਮੈਨੂੰ ਸ਼ੌਕ ਜਿਹਾ ਆਇਆ ਕਿ ਯਾਰ ਇਹ।
ਮੇਰੀ ਸੱਸ ਮੰਮਾ ਲੜਦੀ ਸੀ ਵੀ ਨਹੀਂ, ਅਸੀਂ ਨੀ ਰਾਤਾਂ ਰਹਿਣ ਦੇਣਾ। ਤੁਸੀਂ ਇਹ ਸੋਚੋ, ਜਦੋਂ ਆ ਕੁਛ ਲੱਗਿਆ, ਆਹ ਕੁਛ ਠੀਕ ਹੈ, ਕਿਸੇ ਨੇ ਮੇਰੀ ਥੋੜਾ ਸੁਣਨੀ ਆ। ਅਗਲੇ ਤਾਂ ਪਹਿਲੇ ਹੀ ਕਹਿੰਦੇ ਸੀਗੇ।
ਹੂੰ ਹੂੰ।
ਮੈਂ ਸੱਚੀ ਮੇਰੇ ਮੇਰੇ ਸਭ ਤੋਂ ਸੌਖਾ ਲੱਗ ਰਿਹਾ ਵੀ ਮੈਂ ਮਰ ਜਾਵਾਂ ਜਿਸ ਕੰਡੀਸ਼ਨ ਦੇ ਵਿੱਚ ਮੈਂ, ਮੇਰਾ ਮਨ ਉਹਦੇ ਮੂੰਹ ਵੱਲ ਦੇਖ ਕੇ ਕਰੀ ਜਾਂਦਾ ਵੀ ਮੈਂ ਇੱਕ ਵਾਰ ਸਾਰਾ ਕੁਝ ਦੱਸ ਬਣਾ ਕੇ।
ਨਾ ਨਾ, ਏਦਾਂ ਨਾ ਕਹੋ ਤੁਸੀਂ। ਨਹੀਂ ਨਹੀਂ, ਤੁਸੀਂ ਸ਼ਾਂਤ ਹੋ ਪਹਿਲਾਂ, ਸ਼ਾਂਤ ਹੋ, ਇਦਾਂ ਨਾ ਕਰੋ, ਠੀਕ ਆ? ਪਤਾ ਕੀ ਆ, ਹੁਣ ਤੁਸੀਂ ਮ- ਅਹ, ਕੋਈ ਨਾ, ਮੈਂ ਸਾਰੇ
ਇਹਨਾਂ ਲਈ ਮੇਰੇ ਮਜ਼ਾਕ ਆ ਜ਼ਿੰਦਗੀ ਭਰ, ਸੱਚੀ ਕਹਿੰਦੀ ਮੈਂ ਆਪਣੀ ਜ਼ਿੰਦਗੀ ਐਡੀ ਸੋਹਣੀ ਤਬਾਹ ਨਹੀਂ ਕਰਨਾ ਚਾਹੁੰਦੀ। ਮੈਨੂੰ ਸੱਚੀ ਜਿੱਦਾਂ ਮਰਜ਼ੀ ਰੋਸਟ ਕਰੋ, ਜਿਹੜੀਆਂ ਗੱਲਾਂ ਤੋਂ ਮਰਜ਼ੀ ਰੋਸਟ ਕਰੋ, ਮੈਨੂੰ ਕੋਈ ਪਰਵਾਹ ਨਹੀਂ, ਪਰ ਮੇਰੇ ਮੇਰੀ ਜ਼ਿੰਦਗੀ ਖਰਾਬ ਹੋ ਜਾਣੀ ਆ ਜੇ ਮੈਂ ਗਲਤ ਹੋਈ ਨਾ ਵੀਰੇ, ਮੈਨੂੰ ਆਪ ਹੀ ਰੱਬ ਸਜ਼ਾ ਦੇ ਦੂ।
ਨਹੀਂ ਨਹੀਂ ਨਹੀਂ, ਕੋਈ ਕਰਨਾ ਯਾਰ ਉਹ ਹਮ, ਸਾਨੂੰ ਪੇਜ ਵਾਲਾ ਹੁਣ ਡੇਢ ਡੇਢ ਮਹੀਨੇ, ਦੋ ਮਹੀਨੇ ਦੀ ਇਹ ਚੀਜ਼ ਭੇਜਣ ਡਿਆ ਮੈਨੂੰ।
ਮੈਂ ਸੱਚੀ ਮੇਰੇ ਤੋਂ ਜੇ ਮਨਿੰਦਰ ਵੀਰੇ ਨੂੰ ਕਹਿੰਦੀ, ਮੈਂ ਸੱਚੀ ਕਹਿੰਦੀ, ਜੇ ਮੈਂ ਇੰਨੀ ਮੇਰੀ ਵੀਰੇ ਇੱਕ ਪਰਸੈਂਟ ਵੀ ਗਲਤੀ ਹੋਈ, ਮੈਨੂੰ ਪਰਮਾਤਮਾ ਆਪ ਸਜ਼ਾ ਦੇਵੇ। ਮੈਂ ਮੰਗ ਕੇ ਲੈਣੀ, ਮੈਂ ਪਾਠ ਕਰਕੇ ਸੇਵਾ ਆਪ ਲੋਕੀ ਵੀ ਮੈਨੂੰ ਸਜ਼ਾ ਦੇ, ਜਿੰਨੀ ਮਾੜੀ ਤੋਂ ਮਾੜੀ ਸਜ਼ਾ ਦੇਵੇ ਮੈਨੂੰ।
ਠੀਕ ਹੈ, ਠੀਕ ਹੈ ਭੈਣੇ।
ਕਿ ਭਰਾ ਨੂੰ ਨਹੀਂ ਦੱਸ ਸਕਦੀ ਇਹ ਇਹ ਹਾਲਤ ਆਪਣੀ ਵੀ ਮੇਰੇ ਨਾਲ ਕੀ ਕੁਝ ਹੋਇਆ, ਪਰ ਤੁਸੀਂ ਆਪ ਇੱਕ ਗੱਲ ਸੋਚ ਕੇ ਦੇਖ ਲਈ ਵੀਰੇ, ਮੇਰੇ ਨਾਲ ਦਿਆਂ ਨੇ ਮੇਰੇ ਨਾਲ ਦਿਆਂ ਨੇ ਮੇਰਾ ਕੁਝ ਕੀਤਾ, ਪਤਾ ਹੋਣ ਦੇ ਬਾਵਜੂਦ, ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਮੇਰੀ ਜ਼ਿੰਦਗੀ ਦੇ ਨਾਲ ਖੇਡੇ ਆਏ ਆਪਣੇ ਮਜ਼ੇ ਲਈ।
ਨਾ ਏਦਾਂ ਨਾ ਕਰੋ।
ਮੈਂ ਸੱਚੀ ਮੈਂ ਬਹੁਤ ਡਰਦੀ ਰਹਿ ਮੇਰੇ ਤੁਹਾਨੂੰ ਫੋਨ ਕੀਤਾ ਮੈਨੂੰ।
ਤੇ ਤੁਹਾਡਾ ਨੰਬਰ ਹੀ ਹੈ? ਇਹ ਤੁਹਾਡਾ ਨੰਬਰ ਹੈ?
ਮੇਰਾ ਨੰਬਰ ਆ ਵੀਰੇ, ਮੈਂ ਨੰਬਰ ਲਿਆ ਤੁਹਾਡਾ ਫੋਨ ਦੇ ਫੋਨ ਜੋ ਮਰਜੀ।
ਕੋਈ ਨਾ। ਤੇ
ਮੈਂ ਤੇ ਫਿਰ ਵੀ ਇਹ ਕਹਿ ਨਹੀਂ ਸਕਦੀ ਉਹਨੂੰ, ਟਰੈਕ ਪਤਾ ਆ ਵੀ ਸਿਆ ਸਾਰਾ ਕੁਝ ਕਰਦੀ, ਪਰ ਮੈਨੂੰ ਨਹੀਂ ਪਤਾ ਉਹ ਕਿਉਂ ਕਰਦੀ ਪਈ ਹੈ ਸਾਰਾ ਕੁਝ। ਮੈਂ ਉਹਦੇ ਫੋਨ ਮੰਨੀ ਸੀ ਗੱਲ ਦੀ, ਮੈਂ ਭੈਣ ਮੇਰੀ ਸਹੁੰ ਲੱਗੇ ਮੈਨੂੰ ਕੱਖ ਵੀ ਨਹੀਂ ਯਾਦ।
ਹੂੰ
ਮੈਂ ਉਹਨਾਂ ਦਾ ਮੈਂ ਮੈਨੂੰ ਇਹ ਗੁੱਸਾ ਕਰਨਾ ਚਾਹੀਦਾ ਜੇ ਤੁਹਾਨੂੰ ਪਤਾ ਸੀ ਮੈਂ ਨਹੀਂ ਠੀਕ ਹੈਗੀ। ਵੀਰੇ ਮੈਂ ਵੀਡੀਓ ਦੇਖੀ ਆ ਸਵੇਰੇ ਜਦੋਂ ਹੀ ਨੀ ਮੈਨੂੰ ਜਦੋਂ ਸਾਰੀ ਗੱਲ ਹੋਈ ਨਾ, ਮੁੜ ਕੇ ਮੈਨੂੰ ਦਿਖਾਇਆ ਵੀ ਆਹ ਦੇਖੋ। ਤੁਸੀਂ ਮੰਨੋਗੇ ਮੈਂ ਆਪ ਮੈਨੂੰ ਇੰਨੀ ਸ਼ਰਮ ਆਈ ਆਪਣੇ ਆਪ ਤੇ ਕਿ ਵੀ ਇਹ ਮੈਂ ਆ। ਮੈਂ ਪਤਾ ਲੱਗ ਰਿਹਾ ਵੀ ਮੈਂ ਬਿਲਕੁਲ ਡੈਡ ਆ, ਹੀ ਮੈਨੂੰ ਐਟਾ ਦੁਆ ਕਰਦੇ ਪਏ ਤੇ ਤੁਸੀਂ ਵੀਡੀਓ ਬਣਾਉਣਾ ਜ਼ਰੂਰੀ ਸਮਝਿਆ ਇੱਕ ਕੁੜੀ ਦੀ ਇੱਜ਼ਤ ਬਚਾਉਣ ਵਾਲਾ।
ਹੂੰ ਹੂੰ
ਤੁਹਾਨੂੰ ਉਹ ਬੰਦਾ ਜਾਣਦਾ, ਮੈਂ ਉਹਨੂੰ ਜਾਣਦੀ ਵੀ ਨਹੀਂ ਵੀ ਕੌਣ ਹੈ ਕੌਣ ਨਹੀਂ। ਤੁਸੀਂ ਮੈਨੂੰ ਛੱਡ ਦਿੱਤਾ ਉਹਦੇ ਨਾਲ ਬੰਦੂਕ ਦੇ ਕੇ, ਉਹਦੇ ਕੋਲੇ ਬੰਦੂਕ ਵੀ ਸੀ।
ਹਾਂਜੀ।
ਭਾਵੇਂ ਮੈਂ ਮਰ ਜਾਂਦੀ, ਭਾਵੇਂ ਜੋ ਮਰਜ਼ੀ ਹੁੰਦਾ ਮੇਰੇ ਨਾਲ, ਮੈਂ ਉਹਦੀਆਂ ਮਿੰਨਤਾਂ ਵੀ ਪਾਈਆਂ ਉਸ ਬੰਦੇ ਨੇ ਜਿਹਨੂੰ ਮੈਂ ਜਾਣਦੀ ਵੀ ਨਹੀਂ ਸੀ ਮੁੜ ਕੇ।
ਹੂੰ
ਤੇਰਾ ਇੰਨਾ ਮਾੜਾ ਹਾਲ ਕੀਤਾ ਮੈਂ ਸੱਚੀ ਵੀਰੇ, ਮੈਂ ਮੈਂਟਲੀ ਇੰਨੀ ਉਦੋਂ ਦੀ ਅਪਸੈਟ ਹੋਈ ਪਈ ਨਾ, ਮੇਰੇ ਦਿਮਾਗ 'ਚ ਸੌਂਦੇ ਜਾਗਦੇ ਇੱਕੋ ਹੀ ਗੱਲ ਇਹੀ ਉਦੋਂ ਦੀ
ਨਹੀਂ, ਤੂੰ ਟੈ- ਤੁਸੀਂ ਟੈਨਸ਼ਨ ਨਾ ਲਓ।
ਮੈਨੂੰ ਦੂਜੇ ਦਿਨ ਮੈਸੇਜ ਮੈਨੂੰ ਦੂਜੇ ਦਿਨ ਮੈਸੇਜ ਆਉਣ ਲੱਗ ਗਏ ਸੀਗੇ। ਮੈਂ ਮੈਂ ਬਿਲਕੁਲ ਹੀ ਸ਼ੋਰ ਹੋ ਗਈ ਸੀ ਵੀ ਇਹ ਸਨੇਹਾ ਆ। ਇੱਕ ਦਿਨ ਘਰੇ ਗਈ ਨੂੰ ਹੋਇਆ, ਮੈਨੂੰ ਘਰੇ ਵੀ ਨਹੀਂ ਛੱਡ ਕੇ ਆਈ ਸਨੇਹਾ, ਮੈਨੂੰ ਬਾਹਰ ਹੀ ਲਾ ਕੇ ਆ ਗਈ। ਮੈਨੂੰ ਉਦੋਂ ਹੀ ਪਤਾ ਲੱਗ ਗਿਆ ਵੀ ਇਹ ਸਨੇਹਾ ਹੀ ਹੈ। ਬਾਰ ਬਾਰ ਮੈਸੇਜ, ਤੁਸੀਂ ਆਪ ਦੱਸੋ ਉੱਥੇ ਕੌਣ ਸੀ? ਐਂਜਲ ਸ਼ਿਵਮ ਸੀ? ਨਹੀਂ, ਉਹ ਨਹੀਂ ਕਰ ਸਕਦੇ ਏਦਾਂ ਕੁਝ ਵੀ, ਠੀਕ ਹੈ, ਕਿਉਂਕਿ ਉਹ ਆਪ ਬਹੁਤ ਖਾਂਦੇ ਪੀਂਦੇ ਆ। ਮੈਂ ਮੇਰੀ ਤਾਂ ਗਲਤੀ ਉਹ ਪਹਿਲੀ ਸੀ ਜ਼ਿੰਦਗੀ ਦੀ। ਮੈਂ ਤਾਂ ਕਹਿੰਦੀ ਮੈਂ ਕਦੇ ਭੁੱਲ ਕੇ ਵੀ ਨਾ ਮੂੰਹ ਕਰਾਇਆ ਉਹ ਜਿਹੀਆਂ ਮਾੜੀਆਂ ਚੀਜ਼ਾਂ ਵੱਲ।
ਹੂੰ ਹੂੰ
ਦੂਜੀ ਗੱਲ, ਉੱਥੇ ਕੋਈ ਨਹੀਂ ਸੀ, ਮੇਰੀ ਦੀਦੀ ਸੀਗੀ, ਉਹ ਕਦੇ ਨਹੀਂ ਕਰ ਸਕਦੀ ਕਿਉਂਕਿ ਮੇਰੇ ਘਰ ਚੋਂ ਆ। ਆ ਉਹਦੀ ਆ ਗਲਤੀ ਸੀ, ਉਹਦੀ ਅੱਖ ਲੱਗ ਗਈ ਉਦੋਂ ਜਦੋਂ ਇਹ ਮੈਂ ਛੱਡ ਛੱਡ ਕੇ ਆਈ ਆ ਉਹਦੇ ਰੂਮ ਦੇ ਵਿੱਚ।
ਹੂੰ
ਸਨੇਹਾ ਤੇ ਉਹਦੀ ਭੈਣ ਤੁਰ ਕੇ ਲੈ ਕੇ ਗਈ ਹੈ ਐਂਜਲ ਨੂੰ, ਮੇਰੇ ਕਮਰੇ ਦੇ ਵਿੱਚ ਆ।
ਹੂੰ ਹੂੰ ਯਾਰ।
ਇਹਨਾਂ ਨੇ ਬਾਹਰ ਬਹਿ ਕੇ ਸੁਣਿਆ। ਮੇਰਾ ਤਾਂ ਮਰੀ ਹੋਈ ਆ ਸੱਚੀ ਅੰਦਰੋਂ, ਮੈਂ ਬਿਲਕੁਲ ਮਰੀ ਹੋਈ ਆ। ਮੇਰਾ ਬਹੁਤ ਮਾੜੀ, ਮੈਂ ਕਿਤੇ ਨਹੀਂ ਦੇਖਿਆ, ਮੈਂ ਕਿਤੇ ਨਹੀਂ ਦੇਖਿਆ। ਮੈਂ ਤੁਹਾਡਾ ਮੈਸੇਜ ਸੁਣ ਕੇ ਮੈਂ ਤਾਂ ਕੱਲ ਦੀ ਬਿਲਕੁਲ ਪਰੇਸ਼ਾਨ ਆ।